ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ Ludhiana ਦੇ Lohara ਪਿੰਡ ਦੇ ਵਿਖੇ ਆਇਆ ਹਾਂ, ਜਿੱਥੇ ਕਿ ਇੱਕ ਮੈਡਮ ਰਜਿੰਦਰਪਾਲ ਕੌਰ ਛਿੰਨਾ ਦੇ ਵੱਲੋਂ ਇੱਕ ਚਿੱਟਾ ਪੀਣ ਵਾਲੇ ਵਿਅਕਤੀ ਨੂੰ ਫੜਿਆ ਗਿਆ ਤੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ।
ਇਹ ਕੋਈ ਹੋਰ ਨਹੀਂ ਹੈ ਐਮਐਲਏ ਹਲਕੇ ਦੇ, ਇਹ ਆਪ ਡਾਂਗ ਚੱਕੀ ਹੋਈ ਮੈਂ ਇਹਨਾਂ ਬੀਬੀ ਆਪ ਡਾਂਗ ਚੱਕ ਕੇ ਤੁਰਦੇ ਨੇ ਨਾਲ।
ਜਵਾਕ ਗਾਲੀ ਜਾਂਦੇ ਹੋ। ਹਰ ਦਿਨ ਕਹਿੰਦੇ ਆ ਵੀ ਜਿਹੜਾ ਪੀਂਦਾ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਇਲਾਜ ਕਰਾਉਂਦੇ ਆ।
ਤਾਂ ਇਲਾਜ ਕਰਾਉਣ ਨੂੰ ਤਿਆਰ ਆ, ਤੁਹਾਨੂੰ ਦਵਾਈਆਂ, ਤੁਹਾਨੂੰ ਰਾਸ਼ਨ ਪਾਉਣ ਤੱਕ ਤਿਆਰ ਆ ਵੀ ਤੁਸੀਂ ਇਲਾਜ ਤੁਹਾਡੇ ਰਾਸ਼ਨ ਤੱਕ ਪਵਾ-
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ Ludhiana ਦੇ Lohara ਇਲਾਕੇ ਦੇ ਵਿੱਚ ਆਇਆ ਹਾਂ, ਜਿੱਥੇ ਲੁਧਿਆਣਾ ਸਪੈਸ਼ਲ ਟੀਮ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਆ ਤੇ ਨਸ਼ੇ ਨੂੰ ਫੜਨ ਵਾਸਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ।